ਚਸ਼ਮਾ ਸਾਹਿਬ ਪਾਤਸ਼ਾਹੀ ਛੇਵੀਂ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਹਜੇ ਬਣ ਰਹੇ ਨੇ ਗੁਰਦੁਆਰਾ ਸਾਹਿਬ, ਰੀਕਨਸਟਰਕਟ ਕਰ ਰਹੇ ਨੇ ਜੀ, ਤਿਆਰੀ ਕਰ ਰਹੇ ਨੇ ਪੂਰੀ। ਇੱਧਰ ਵੀ ਬਾਗ ਬਗੀਚੇ ਵੈਸੇ ਪਿਛਲੀ ਵਾਰ ਨਾਲੋਂ ਬਹੁਤ ਸੋਹਣੇ ਬਣਾਏ ਹੋਏ ਨੇ। ਅਤੇ ਮਹਾਰਾਜ ਦੇ ਘੋੜੇ ਨੇ ਪੌੜ ਮਾਰ ਕੇ ਮਹਾਰਾਜ ਨੇ ਪਾਣੀ ਕੱਢਿਆ ਸੀ। ਚਸ਼ਮਾ ਉੱਧਰ ਹੈ, ਉਹ ਵੀ ਦਿਖਾਵਾਂਗੇ ਤੁਹਾਨੂੰ। ਪਹਿਲਾਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਲਈਏ। ਅਮਲੋਹ ਰੋਡ 'ਤੇ ਹੈ ਜੀ, ਕਹਿ ਦਈਏ ਇੱਧਰ ਨੂੰ ਜਦੋਂ ਮਲੇਰਕੋਟਲਾ ਰੋਡ ਤੋਂ ਆਪਾਂ ਅਮਲੋਹ ਬੰਨੀ ਨੂੰ ਜਾਈਏ, ਖੰਨੇ ਦੇ ਨੇੜੇ ਪੈਂਦੀ ਹੈ ਕਾਫੀ ਜਗ੍ਹਾ ਇਹ, ਰਸੂਲੜਾ ਮਾਜਰੀ ਪਿੰਡ ਪੈਂਦਾ ਜਿਹੜਾ, ਉਹ ਰੋਡ ਤੋਂ ਜਦੋਂ ਅਮਲੋਹ ਨੂੰ ਜਾਈਏ ਉੱਥੇ ਪੈਂਦਾ ਸਲਾਣਾ ਪਿੰਡ। ਅਤੇ ਸਾਰਾ ਕੁਛ ਨਵਾਂ ਬਣ ਰਿਹਾ, ਦਰਵਾਜ਼ੇ ਬਿਲਕੁਲ ਬਾਬਾ ਜੀ ਨੇ ਗੱਲ ਕੀਤੀ ਸੀ ਇੱਥੇ ਪੁਰਾਣੀ ਲੁੱਕ ਦੇ ਰਹੇ ਨੇ, ਜਿਵੇਂ ਆਹ ਚੀਜ਼ਾਂ ਪਹਿਲਾਂ ਪੁਰਾਣੀਆਂ ਹੁੰਦੀਆਂ ਸੀ, ਇਹ ਇਸ ਤਰ੍ਹਾਂ। ਉੱਧਰ ਬੋਹੜ ਬਰੋਟਾ, ਗਰੀਨਰੀ ਪੂਰੀ ਸਜਾਵਟ ਰੱਖ ਰਹੇ ਨੇ ਨਿਸ਼ਾਨ ਸਾਹਿਬ। ਦਰਬਾਰ ਸਾਹਿਬ ਦੇ ਦਰਸ਼ਨ ਕਰੋ ਜੀ। ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਂਦੇ ਹਾਂ, ਬੈਠਣ ਲਈ ਕਿੰਨੀ ਵਧੀਆ ਚੀਜ਼ ਬਣਾਈ ਹੈ ਇਹਨਾਂ ਨੇ। ਅਤੇ ਦਰਬਾਰ ਸਾਹਿਬ ਦੇ ਸੱਜੇ ਪਾਸੇ ਜੀ ਇੱਧਰ ਨੂੰ ਚਸ਼ਮਾ ਸਾਹਿਬ, ਜਿਹੜਾ ਮਹਾਰਾਜ ਦੇ ਘੋੜੇ ਦੇ ਪੌੜ ਨਾਲ ਹਰਾ ਹੋਇਆ ਸੀ, ਹਜੇ ਵੀ ਉੱਥੇ ਸਲਾਬ ਮਿਲਦੀ ਹੈ। ਹੁਣ ਤਾਂ ਇੱਥੇ ਬਾਬਾ ਜੀ ਨੇ ਹਰਿਆਵਲੀ ਕੀਤੀ ਹੋਈ ਹੈ ਬਹੁਤ ਸੋਹਣੀ, ਬਹੁਤ ਸੋਹਣੇ ਬੂਟੇ ਲਾਏ ਹੋਏ ਨੇ।
ਅਕਾਲ ਮੂਰਤ ਅਜੂਨੀ ਸੈਭੰ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਨੀ ਪ੍ਰਸਾਦ। ਇਕ ਅੱਜ।